ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਵਾਸਾਂ ਦੀ ਕੀਮਤ। ਗੁਰੂ ਰਾਮਦਾਸ ਜੀ ਦਾ ਫਰਮਾਨ ਹੈ, ਜਿਨ੍ਹਾਂ ਸਾਸ ਗਰਾਸ ਨ ਵਿਸਰੇ, ਸੇ ਪੂਰੇ ਪੁਰਖ ਪ੍ਰਧਾਨ। ਜੋ ਆਪਣੇ ਹਰ ਸਵਾਸ ਅਤੇ ਬੁਰਕੀ ਨਾਲ ਪ੍ਰਭੂ ਨੂੰ ਨਹੀਂ ਭੁਲਾਉਂਦੇ, ਉਹ ਪੂਰਨ ਅਤੇ ਪ੍ਰਸਿੱਧ ਪੁਰਖ ਹਨ। ਗੁਰੂ ਅਰਜਨ ਦੇਵ ਜੀ ਦਾ ਫਰਮਾਨ ਹੈ, ਜਿਨ੍ਹਾਂ ਸਾਸ ਗਰਾਸ ਨ ਵਿਸਰੇ, ਹਰਿ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜੋ ਆਪਣੇ ਹਰ ਸਵਾਸ ਅਤੇ ਬੁਰਕੀ ਨਾਲ ਵਾਹਿਗੁਰੂ ਦੇ ਨਾਮ ਨੂੰ ਨਹੀਂ ਭੁਲਾਉਂਦੇ ਅਤੇ ਜਿਨ੍ਹਾਂ ਦੇ ਚਿੱਤ ਅੰਦਰ ਇਹ ਮੰਤਰ ਹੈ, ਹੇ ਨਾਨਕ, ਉਹ ਧੰਨ ਹਨ ਅਤੇ ਕੇਵਲ ਉਹੀ ਪੂਰਨ ਸਾਧੂ ਹਨ। ਗੁਰੂ ਅਮਰਦਾਸ ਜੀ ਫਰਮਾਉਂਦੇ ਹਨ, ਜਿਨ੍ਹਾਂ ਸਾਸ ਗਰਾਸ ਨ ਵਿਸਰੇ, ਸੇ ਹਰ ਜਨ ਪੂਰੇ ਸਹੀ ਜਾਣ। ਜੋ ਸਾਹ ਲੈਂਦਿਆਂ ਅਤੇ ਖਾਂਦਿਆਂ ਪ੍ਰਭੂ ਨਹੀਂ ਨੂੰ ਨਹੀਂ ਭੁਲਾਉਂਦੇ, ਉਹਨਾਂ ਨੂੰ ਵਾਹਿਗੁਰੂ ਦੇ ਮੁਕੰਮਲ ਸੱਚੇ ਗੁਰ ਸਮਝ। ਜਿਵੇਂ ਸਾਲਸ ਰਾਏ ਨੇ ਪਟਨੇ ਵਿੱਚ ਮਰਦਾਨਾ ਦੀ ਗੀਟੀ ਦੀ ਕੀਮਤ ਪਾਈ ਸੀ, ਉਸ ਨੂੰ ਇਹ ਫਰਕ ਸੀ ਇਹ ਇੱਕ ਕੀਮਤੀ ਲਾਲ ਹੈ। ਇਸੇ ਤਰ੍ਹਾਂ ਸਵਾਸਾਂ ਦੀ ਕੀਮਤ ਉਹੀ ਪਾਉਂਦੇ ਹਨ ਜਿਨ੍ਹਾਂ ਨੂੰ ਇਸ ਦੀ ਕੀਮਤ ਦਾ ਪਤਾ ਹੋਵੇ। ਜਦੋਂ ਕਬੀਰ ਜੀ ਨੇ ਜਦ ਰਾਮਾਨੰਦ ਜੀ ਤੋਂ ਰਾਮ ਨਾਮ ਦਾ ਉਪਦੇਸ਼ ਲਿਆ ਤਾਂ ਉਹਨਾਂ ਨੇ ਨਾਮ ਜਪਣ ਕਰਕੇ ਘਰ ਦਾ ਸਾਰਾ ਕੰਮ ਕਾਰ ਛੱਡ ਦਿੱਤਾ ਅਤੇ ਲੋਕ ਉਹਨਾਂ ਨੂੰ ਕਹਿਣ ਲੱਗੇ, ਤੁਸੀਂ ਨਾਮ ਵੇਲੇ ਵੇਲੇ ਜਪ ਲਿਆ ਕਰੋ। ਪਰ ਕਬੀਰ ਜੀ ਨੇ ਕਿਹਾ, ਹਰੀ ਦਾ ਨਾਮ ਬਿਨਾਂ ਇੱਕ ਖਿੰਨ ਇੱਕ ਛਿਨ ਨਹੀਂ ਰਹਿ ਸਕਦਾ। ਜੇ ਮੈਂ ਆਪਣਾ ਕੰਮ ਕਰਦਾ ਹਾਂ ਤਾਂ ਨਲੀ ਵਿੱਚ ਧਾਗਾ ਪਾਉਣ ਲੱਗਿਆਂ ਇੱਕ ਸਵਾਸ ਮੇਰਾ ਬਿਰਥਾ ਚਲਿਆ ਜਾਂਦਾ ਹੈ। ਇਸ ਤਰ੍ਹਾਂ ਮੇਰੀ ਨਾਮ ਸਿਮਰਨ ਦੇ ਰਾਹ ਦੀ ਧਾਗਾ ਟੁੱਟ ਜਾਂਦੀ ਹੈ। ਕਬੀਰ ਸਾਹਿਬ ਨੂੰ ਸਵਾਸਾਂ ਦੀ ਕੀਮਤ ਦਾ ਪਤਾ ਸੀ। ਜਦੋਂ ਸਿਕੰਦਰ ਬਾਦਸ਼ਾਹ ਦਾ ਅਖੀਰੀ ਸਮਾਂ ਆਇਆ ਤਾਂ ਜਮਦੂਤ ਉਸ ਨੂੰ ਲੈਣ ਵਾਸਤੇ ਆਏ, ਤਾਂ ਉਸਨੇ ਜਮਦੂਤਾਂ ਨੂੰ ਕਿਹਾ ਕਿ ਮੈਨੂੰ ਆਪਣੀ ਮਾਤਾ ਜੀ ਨੂੰ ਮਿਲ ਲੈਣ ਲਈ ਕੁਝ ਸਵਾਸ ਦਿਓ ਤੇ ਮੇਰਾ ਤੁਸੀਂ ਅੱਧਾ ਰਾਜ ਲੈ ਲਓ। ਪਰ ਜਮਦੂਤ ਕਹਿਣ ਲੱਗੇ ਕਿ ਹੁਣ ਤੂੰ ਸਾਨੂੰ ਭਾਵੇਂ ਤਿੰਨ ਲੋਕ ਦਾ ਰਾਜ ਵੀ ਦੇ ਦੇ, ਤੇ ਹੁਣ ਇੱਕ ਸਵਾਸ ਵੀ ਵਾਧੂ ਨਹੀਂ ਮਿਲ ਸਕਦਾ।
ਤਾਂ ਸਿਕੰਦਰ ਬਾਦਸ਼ਾਹ ਨੇ ਇਹ ਆਵਾਜ਼ ਦਿੱਤੀ ਕਿ ਮੈਂ ਆਪਣੇ ਜਿਹੜੇ ਸਵਾਸ ਆ ਐਵੇਂ ਗਵਾ ਲਏ, ਜਿਨ੍ਹਾਂ ਦੀ ਕੀਮਤ ਤਿੰਨ ਲੋਕ ਰਾਜ ਤੋਂ ਵੱਧ ਸੀ। ਹਰ ਇੱਕ ਮਨੁੱਖ ਨੂੰ ਦਿਨ ਵਿੱਚ ਚੌਵੀ ਹਜ਼ਾਰ ਸਵਾਸ ਲੈਂਦਾ ਹੈ। ਜੇਕਰ ਕਿਸੇ ਮਨੁੱਖ ਦੀ ਉਮਰ ਸੌ ਸਾਲ ਦੀ ਹੋਵੇ ਤਾਂ ਅਠਾਸੀ ਕਰੋੜ ਛਿਆਹਠ ਲੱਖ ਦੇ ਲਗਭਗ ਸਵਾਸ ਆਉਂਦੇ ਹਨ। ਜੇਕਰ ਉਮਰ ਅਠੱਤਰ ਸਾਲ ਦੀ ਹੋਵੇ ਤਾਂ ਛਿਆਹਠ ਕਰੋੜ ਚੁਤਾਲੀ ਲੱਖ ਸਵਾਸ ਆਉਂਦੇ ਹਨ। ਨਿਤਨੇਮ ਕਰਨ ਲਈ ਪ੍ਰਤੀ ਦਿਨ ਢਾਈ ਘੰਟੇ ਦਾ ਸਮਾਂ ਚਾਹੀਦਾ ਹੈ। ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ, ਮਨ ਤਨ ਮਨ ਤਨ ਸਾਸ ਗਰਾਸ, ਪ੍ਰਭ ਇੱਕੋ ਇੱਕ ਧਿਆਏ। ਆਪਣੇ ਚਿੱਤ ਅਤੇ ਸਰੀਰ ਅੰਦਰ ਤੂੰ ਆਪਣੇ ਹਰ ਸਵਾਸ ਤੇ ਬੁਰਕੀ ਨਾਲ ਸਿਰਫ ਇੱਕ ਸੁਆਮੀ ਦਾ ਸਿਮਰਨ ਕਰ। ਕਿਸੇ ਲਿਖਾਰੀ ਨੇ ਸੱਚ ਹੀ ਬਿਆਨ ਕੀਤਾ ਹੈ, ਵਧੇ ਸੋ ਵਧੇ, ਮਨੁੱਖ ਦੀ ਤ੍ਰਿਸ਼ਨਾ ਵੱਧਦੀ ਹੀ ਜਾਂਦੀ ਹੈ। ਘਟੇ ਸੋ ਘਟੇ, ਮਨੁੱਖ ਦੀ ਉਮਰ ਹਰ ਰੋਜ਼ ਘਟਦੀ ਜਾਂਦੀ ਹੈ, ਨਾ ਵਧੇ ਨਾ ਘਟੇ। ਮਨੁੱਖ ਦੇ ਸਵਾਸ ਜੋ ਲਿਖੇ ਹਨ ਉਹ ਨਾ ਵੱਧਦੇ ਹਨ ਨਾ ਘਟਦੇ ਹਨ। ਇਹ ਸਵਾਸ ਇੱਕ ਅਮੋਲਕ ਦਾਤ ਹੈ ਜਿਹੜੀ ਕਿ ਵਾਹਿਗੁਰੂ ਵੱਲੋਂ ਮਨੁੱਖ ਨੂੰ ਦਿੱਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਦਾਸ, ਸੰਗਤ ਦੀ ਚਰਨਾਂ ਦੀ ਧੂੜੀ, Giani Sampuran Singh Akarpuri.